harp farmer ਨੇ ਬਣਾਇਆ ਭਗਵਾਨ ਸ਼ਿਵ ਦਾ ਮਜ਼ਾਕ। harp ਫਾਰਮਰ ਨੇ ਪਹੁੰਚਾਈ ਹਿੰਦੂ ਧਰਮ ਦੀ ਭਾਵਨਾਵਾਂ ਨੂੰ ਠੇਸ। harp ਫਾਰਮਰ ਨੇ ਭਗਵਾਨ ਸ਼ਿਵ ਦੀ ਕੀਤੀ ਬੇਇੱਜ਼ਤੀ। ਪੰਜਾਬ ਦੇ ਵਿੱਚ ਆਏ ਦਿਨੀ ਕੋਈ ਨਾ ਕੋਈ ਅਜਿਹੀ ਘਟਨਾ ਵਾਪਰਦੀ ਹੈ ਜੋ ਬੇਅਦਬੀ ਹੁੰਦੀ ਹੈ। ਕਈ ਵਾਰ ਬੇਅਦਬੀ ਕੀਤੀ ਜਾਂਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਤੇ ਬੀਤੇ ਹੀ ਦਿਨੀ ਲੁਧਿਆਣਾ ਦੇ ਇੱਕ ਮੰਦਿਰ ਵਿਖੇ ਭਗਵਾਨ ਦੀਆਂ ਮੂਰਤੀਆਂ ਨੂੰ ਤੋੜਿਆ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਦੇਖਣ ਨੂੰ ਮਿਲ ਰਿਹਾ। ਉੱਥੇ ਦੂਜੇ ਪਾਸੇ harp ਫਾਰਮਰ ਦੀਆਂ ਵੀ ਕੁਝ ਤਸਵੀਰਾਂ ਨੇ ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ ਅਤੇ ਇਹ ਵਿਵਾਦ ਦਾ ਹਿੱਸਾ ਬਣ ਰਹੀਆਂ ਨੇ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ harp ਫਾਰਮਰ ਦੇ ਤੀਜਾ ਨੇਤਰ ਹੈ, ਹੱਥ 'ਚ ਡਮਰੂ ਹੈ ਅਤੇ ਤ੍ਰਿਸ਼ੂਲ ਹੈ। ਜੋ ਚੀਜ਼ਾਂ ਭਗਵਾਨ ਸ਼ਿਵ ਦੇ ਕੋਲ ਨੇ, ਅਜਿਹੀਆਂ ਚੀਜ਼ਾਂ harp ਫਾਰਮਰ ਦੇ ਹੱਥ ਹੀ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਅਤੇ ਇਹਨਾਂ ਤਸਵੀਰਾਂ ਦੇ ਵਿੱਚ ਜੋ ਵਿਵਾਦਿਤ ਚੀਜ਼ ਹੈ ਉਹ ਇਹ ਹੈ ਕਿ harp ਫਾਰਮਰ ਨੇ ਪੈਰਾਂ ਦੇ ਵਿੱਚ ਜੁੱਤੀ ਪਾਈ ਹੋਈ ਹੈ, ਜੋ ਮਰਿਆਦਾ ਦੇ ਅਧੀਨ ਬਿਲਕੁਲ ਵੀ ਨਹੀਂ ਹੈ। ਜ਼ਿਕਰਯੋਗ ਹੈ ਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਜਦ ਕਿਸੇ ਨੇ ਭਗਵਾਨ ਸ਼ਿਵ ਦਾ ਰੂਪ ਧਾਰਨ ਕੀਤਾ ਹੋਵੇ। ਇਸ ਤੋਂ ਪਹਿਲਾਂ ਕਾਫੀ ਜ਼ਿਆਦਾ ਟੀਵੀ ਸੀਰੀਅਲਸ ਦੇ ਵਿੱਚ ਜਾਂ ਸਟੇਜ ਸ਼ੋਅ ਜਾਂ ਗੱਲ ਕੀਤੀ ਜਾਵੇ ਜਗਰਾਤਿਆਂ ਦੀ ਜਾਂ ਫਿਰ ਰਾਮਲੀਲਾ ਦੀ, ਲੋਕ ਸ਼ਿਵ ਦਾ ਰੂਪ ਧਾਰਨ ਕਰਦੇ ਨੇ, ਪਰ ਉਸ ਦੀ ਇੱਕ ਮਰਿਆਦਾ ਹੈ। ਪਰ ਇੱਥੇ ਮਰਿਆਦਾ ਦਾ ਧਿਆਨ ਬਿਲਕੁਲ ਵੀ ਨਹੀਂ ਰੱਖਿਆ ਗਿਆ, ਜਿਸ ਤੋਂ ਬਾਅਦ harp ਫਾਰਮਰ ਦੇ ਫੈਨਸ ਦਾ ਗੁੱਸਾ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਖੈਰ, ਇਹ ਕਿਤੇ ਨਾ ਕਿਤੇ ਵਿਵਾਦਿਤ ਚੀਜ਼ਾਂ ਲੋਕਾਂ ਦੇ ਵਿੱਚ ਗੁੱਸਾ ਜ਼ਰੂਰ ਪੈਦਾ ਕਰਦੀਆਂ ਨੇ। ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ ਕਿ ਕਿਸੇ ਦੇ ਕੋਲ ਅਧਿਕਾਰ ਹੋਣਾ ਚਾਹੀਦਾ ਭਗਵਾਨ ਦਾ ਰੂਪ ਧਾਰਨ ਕਰਨ ਦਾ, ਜਾਂ ਇਹਨਾਂ ਤੇ ਬਣਦੀ ਕਾਰਵਾਈ ਹੁਣ ਹੋ ਸਕਦੀ ਹੈ? ਇਸ ਦੇ ਬਾਰੇ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਧੰਨਵਾਦ।